ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਜੀ, ਅੱਜ ਗੱਲ ਕਰਦੇ ਹਾਂ ਮਿਊਜ਼ਿਕ ਡਾਇਰੈਕਟਰਾਂ ਦੀ। ਤੁਹਾਨੂੰ ਮੈਂ ਕਿਹਾ ਸੀ ਥੋੜ੍ਹੇ ਦਿਨ ਪਹਿਲਾਂ ਤਿੰਨ ਮਿਊਜ਼ਿਕ ਡਾਇਰੈਕਟਰ ਦੀ ਗੱਲ ਕਰਾਂਗੇ ਤੇ ਇਹਨਾਂ ਨਾਲ ਚੰਗਾ ਕੋਈ ਕਰਦਾ ਤੇ ਉਹਦੇ ਨਾਲ ਕਿੱਦਾਂ ਮਾੜਾ ਕਰਦੇ ਆ, ਤੁਸੀਂ ਸੋਚਣਾ। ਮੈਂ ਗੱਲ ਕਰਦਾ ਪਹਿਲਾਂ ਸ਼ੁਰੂਆਤ ਜੱਗੀ ਸਿੰਘ ਤੋਂ। ਜੱਗੀ ਸਿੰਘ ਇੱਕ ਐਸਾ ਬੰਦਾ ਕਿ ਜਿਹੜਾ ਦਿੱਗਜ ਇੰਡਸਟਰੀ ਦਾ, ਉਹਨੂੰ ਇੰਡਸਟਰੀ 'ਚ, ਬਾਲੀਵੁੱਡ 'ਚ ਕਈ ਲੋਕਾਂ ਨੇ ਉਹਨੂੰ ਧੋਖੇ ਦਿੱਤੇ ਆ ਜੀ, ਉਹ ਕਦੀ ਆਪਣੇ ਲਈ ਵੀ ਨਹੀਂ ਬੋਲਿਆ। ਜਦੋਂ ਮੈਂ ਉਹਦੇ ਲਈ ਉਹਦੇ ਪੱਖ 'ਚ ਗੱਲ ਕਰਦਾ, ਦਲਜੀਤ ਨੂੰ ਬਣਾਉਣ ਵਾਲਾ ਹੀ ਜੱਗੀ ਸਿੰਘ ਆ, ਕੋਈ ਕੁਛ ਵੀ ਕਹਵੇ, ਹਨਾ। ਤੇ ਉਹ ਉਹਦੇ ਲਈ ਗੱਲ ਕਰਦਾ ਤੇ ਮੈਨੂੰ ਫੋਨ ਕਰਕੇ ਇੱਕ ਦਿਨ ਮੇਰੇ ਨਾਲ ਬਹਿਸਿਆ ਉਹ, ਹਨਾ। ਮੈਨੂੰ ਕਹਿੰਦਾ ਵੀ ਤੂੰ ਮੇਰੇ ਬਾਰੇ ਨਾ ਬੋਲਿਆ ਕਰ। ਮੈਂ ਕਿਹਾ ਤੂੰ ਪਬਲਿਕ ਪ੍ਰਾਪਰਟੀ ਹੈ, ਤੂੰ ਮੇਰੇ ਲਈ ਵੀ ਬੋਲ। ਆਹ ਮੈਂ ਲਾਈਟਾਂ ਪੈਨੀਆਂ ਵਿੱਚ ਤਾਂ ਰੱਖੀਆਂ, ਤੁਹਾਨੂੰ ਦੱਸਾਂ, ਤੁਹਾਡੇ ਤੇ ਫੋਕਸ ਬਹੁਤ ਹੈ ਮੇਰਾ ਮਿਊਜ਼ਿਕ ਡਾਇਰੈਕਟਰਾਂ ਦੇ ਖਾਸ। ਤੇ ਜੱਗੀ ਸਿੰਘ ਜਿਹੜਾ ਹੈ, ਉਹ ਜੱਗੀ ਸਿੰਘ ਨੂੰ 25, 27 ਸਾਲ ਤੋਂ ਜਾਣਦਾ ਜੀ। ਤੇ ਜੱਗੀ ਸਿੰਘ ਨੇ ਦਲਜੀਤ ਨੂੰ ਬਣਾਇਆ ਜਾਂ ਹੋਰ ਬਾਲੀਵੁੱਡ 'ਚ ਬਹੁਤ ਲੋਕਾਂ ਨੇ ਉਹਨਾਂ ਧੱਕਾ ਕੀਤਾ, ਪਰ ਉਹ ਵਿਚਾਰਾ ਆਪਣੇ ਲਈ ਕਦੀ ਨਹੀਂ ਬੋਲਿਆ। ਮੈਂ ਉਹਦੇ ਪੱਖ 'ਚ ਬੋਲੀਆਂ। ਉਹਦੇ ਪੱਖ ਲਈ ਗੱਲਾਂ ਕਿਉਂ ਬੋਲੀਆਂ? ਕਿਉਂਕਿ ਉਹਨੇ ਹੀ ਇੰਨੇ ਸਾਲ ਮੈਨੂੰ ਰੋਕ ਰੱਖਿਆ, ਛੱਡੋ ਬਾਬਾ ਜੀ, ਰਹਿਣ ਦਿਓ, ਆਪਾਂ ਨਹੀਂ ਬੋਲਣਾ। ਉਹਨਾਂ ਨੂੰ ਪਤਾ ਹੈ ਕਿ ਮੇਰੇ ਨਾਲ ਸਭ ਨੇ ਧੋਖੇ ਕੀਤੇ, ਧੋਖੇ ਉਹਨਾਂ ਨਾਲ ਵੀ ਕੀਤੇ, ਉਹਨਾਂ ਨੂੰ ਪਤਾ ਹੈ, ਤੇ ਉਹ ਕਦੀ ਨਹੀਂ ਬੋਲੇ। ਤੇ ਹੁਣ ਮੈਨੂੰ ਕਹਿੰਦੇ ਮੇਰੇ ਲਈ ਨਾ। ਉਹਨਾਂ ਦਾ ਮੈਂ ਦੇਖੋ ਹੈੱਡ ਦੱਸਿਆ, ਪਹਿਲਾਂ ਹੈੱਡ ਦੱਸਿਆ, ਹੁਣ ਉਹਦਾ ਟੇਲ, ਦੂਜਾ ਪਾਸਾ ਉਹਨਾਂ ਦਾ। ਉਹਨਾਂ ਨੇ ਮੈਨੂੰ ਕਈ ਸਾਲ ਲਟਕਾਇਆ, 1.25 ਲੱਖ ਰੁਪਈਆ ਉਹਨਾਂ ਤੋਂ ਹੱਲੇ ਵੀ ਮੈਂ ਲੈਣਾ ਆ। ਉਹਨਾਂ ਨੇ ਇਸ ਕਰਕੇ ਲਟਕਾਇਆ ਕਿਉਂਕਿ ਉਹ ਦਲਜੀਤ ਦੇ ਆਪਣੇ ਤੇ ਉਹ ਸਾਰਿਆਂ ਦੇ, ਗਿੱਪੀ ਗੁੱਪੀ ਤੇ ਬੱਬੂ ਮਾਨ ਦੇ ਤੇ ਵਿੱਚ ਹੀ ਇਹਦੇ ਸਲੀਮ ਦੇ ਬਹੁਤ ਕਲੋਜ਼ ਨੇ। ਸਲੀਮ ਨੇ ਇਹਨਾਂ ਦੀ ਮਦਦ ਕੀਤੀ ਸੀ। ਇੱਕ ਮਿਊਜ਼ਿਕ ਡਾਇਰੈਕਟਰ ਨੇ ਉੱਠ ਕੇ, ਮੈਂ ਦੱਸਿਆ ਸੀ ਵੀ ਜੇਲ੍ਹ ਗਏ ਸੀ, ਜੇਲ੍ਹ ਜਾਣ ਵਾਲਾ ਇਹੀ ਮਿਊਜ਼ਿਕ ਡਾਇਰੈਕਟਰ ਹੈ, ਇਹਨਾਂ ਨੇ ਬੱਬੂ ਦੇ ਪੈਰੀਂ ਹੱਥ ਲਾਇਆ ਸੀ, ਜਿਹੜੀ ਪਿਛਲੀ ਵੀਡੀਓ 'ਚ ਮੈਂ ਦੱਸਿਆ। ਤੇ ਇਹਨਾਂ ਨੇ ਜਦੋਂ ਜੇਲ੍ਹ 'ਚੋਂ ਆਏ, ਪਹਿਲਾ ਫੋਨ ਮੈਨੂੰ ਹੀ ਕੀਤਾ ਤੇ ਮੈਂ ਇਹਨਾਂ ਲਈ ਉਸੇ ਵੇਲੇ ਫਿਲਮ ਕਰਵਾਈ। ਉਸੇ ਦਿਨ ਸ਼ਾਮ ਨੂੰ ਗਨ ਐਂਡ ਗੋਲ 'ਚ ਇਹਨਾਂ ਨੂੰ ਮਿਊਜ਼ਿਕ ਦਵਾਇਆ। ਤੇ ਜਾਣੀ ਇਹਨਾਂ ਨੇ ਕੀ ਕੀਤਾ, ਮੇਰੇ ਤੋਂ ਪੈਸੇ ਲੈ ਲਏ ਔਰ ਸਵਾ ਸਾਲ ਮੈਨੂੰ ਘੁਮਾਇਆ। ਤੇ ਜੇ ਮੇਰਾ ਕੰਮ ਕਰ ਦਿੰਦੇ, ਮੈਂ ਹਿੱਟ ਜਾਣਾ ਸੀਗਾ, ਹਨਾ, ਕੰਮ ਹੋ ਜਾਣਾ ਸੀ ਮੈਂ, ਪਰ ਨਹੀਂ, ਇਹਨਾਂ ਨੇ ਉਹਨਾਂ ਦੇ ਬੱਗ 'ਚ, ਉਹਨਾਂ ਦੀ ਭੀੜ 'ਚ ਰਹਿਣਾ ਨਹੀਂ, ਮੇਰੇ ਨਾਲ ਐਂ ਕੀਤੀ, ਹਨਾ। ਤੇ ਉਸ ਤੋਂ ਅੱਗੇ ਚਲੀਏ ਜੀ, ਅੱਜ ਤੋਂ ਬਹੁਤ ਸਾਲ ਪਹਿਲਾਂ 2004-5 ਦੀ ਗੱਲ ਹੈ, ਗੁਰਚਰਨ ਚੰਨ, ਜਿਹੜਾ ਕਿ ਅੱਜ ਕੱਲ੍ਹ ਬੈਕ ਸਕੋਰ ਕਰਦਾ ਹੈ ਫਿਲਮਾਂ ਦਾ, ਪੰਜਾਬ ਚਲਾ ਗਿਆ। ਮੁੰਬਈ ਦੀ ਧਰਤੀ ਇਦਾਂ ਦਿਆਂ ਨੂੰ ਬਹੁਤ ਘੱਟ ਰੱਖਦੀ ਹੈ, ਪਿਓਰ ਬੰਦੇ ਇੱਥੇ ਰਹਿ ਪਾਉਂਦੇ ਆ, ਇਹਨਾਂ ਨੂੰ ਕੱਢ ਦਿੱਤਾ ਤੇ ਇੱਥੋਂ ਬਹੁਤ ਚਲ ਗਏ, ਐਕਟਰ ਵੀ, ਸਿੰਗਰ ਵੀ, ਮਿਊਜ਼ਿਕ ਡਾਇਰੈਕਟਰ ਵੀ। ਤੇ ਇਹਨਾਂ ਚੰਨ ਭਾਜੀ ਨੇ ਕੀ ਕੀਤਾ, ਚੰਨ ਭਾਈ ਨੇ ਉਦੋਂ ਉਹਨਾਂ ਦਿਨਾਂ 'ਚ ਮੇਰਾ ਗਾਣਾ ਤੇਰੇ ਕਰਕੇ ਜੁਆਇਨ ਕੀਤਾ ਜਿੰਮ ਨੀ, ਤੂੰ ਵੀ ਪਹਿਲਾਂ ਨਾਲੋਂ ਹੋ ਗਈ ਸਲਿਮ ਨੀ, ਹਵਾ ਉਤਲੀ 'ਚ ਰਹਿੰਦੀ, ਗੱਲ ਕਿਸੇ ਦੀ ਨਾ ਸਹਿੰਦੀ, ਤੋੜੇ ਅੰਬਰਾਂ ਤੋਂ ਅੱਖਾਂ ਨਾਲ ਤਾਰੇ ਨੀ ਮਿੱਤਰਾਂ ਨੇ ਤੇਰੇ ਕਰਕੇ, ਛੱਡੇ ਪਿੰਡ ਦੇ ਸ਼ਰਾਬੀ ਸਾਰੇ। ਐਦਾਂ ਦੇ ਗਾਣੇ ਮੈਂ ਉਦੋਂ ਲਿਖਦਾ ਸੀ ਨਾ, ਇਹਨੇ ਮੇਰੇ ਤੋਂ ਸ਼ਰਾਬੀ ਹੋਏ ਤੋਂ ਲਿਖਾ ਲਖੂ ਲੈਣੇ, ਮੁੜ ਕੇ ਨਾਂ ਕਿਸੇ ਦੇ ਪਾ ਦੇਣੇ। ਤੇ ਚੰਨ ਭਾਈ ਸਾਹਿਬ ਨੂੰ ਅੱਜ ਯਾਦ ਆ ਗਈ ਹੋਣੀ ਮੇਰੀ। ਮੈਨੂੰ ਕਹਿੰਦੇ ਇੱਕ ਵਾਰ ਮਜ਼ਾਕ ਜਿਹਾ ਕੀਤਾ, ਜਦੋਂ ਮੈਂ ਸੱਚ ਬੋਲਦਾ ਸੀ ਕਰਕੇ ਮੈਂ ਇਹਨਾਂ ਨੂੰ ਜ਼ਹਿਰ ਦੀਂਹਦਾ ਸੀ। ਇੱਕ ਦਿਨ ਮੈਨੂੰ ਕਹਿੰਦਾ, ਬੜੀਆਂ ਮੁੱਛਾਂ ਖੜ੍ਹੀ ਕਰਕੇ ਫਿਰਦੇ ਹੋ, ਕਰ ਲਓ ਕੁਛ, ਦੁਨੀਆ ਕਰੀ ਜਾਂਦੀ ਆ। ਤੇ ਚੰਨ ਭਾਜੀ ਲਓ ਮੈਂ ਕਰਨ ਲੱਗ ਪਿਆ। ਆਹੀ ਕਰਨਾ ਚਾਹੀਦਾ ਸੀ। ਅੰਮ੍ਰਿਤਸਰ ਦੇ ਨੇ ਇਹ, ਅੰਮ੍ਰਿਤਸਰ ਦਾ ਇੱਕ ਕੱਟ ਜਿਹਾ ਪਾ ਕੇ ਕਹਿੰਦਾ ਵੀ ਅਸੀਂ ਅੰਮ੍ਰਿਤਸਰੀਏ ਭਾਊ ਹੁੰਨੇ ਆ। ਉਹ ਵੀ ਇਦਾਂ ਦਾ ਹੀ ਆ, ਉਹ ਵੀ ਮਿਊਜ਼ਿਕ ਡਾਇਰੈਕਟਰ ਹੀ ਆ, ਬੱਬੂ ਦੇ ਗਾਣੇ, ਸਿੱਧੂ ਦੇ ਗਾਣੇ ਕੀਤੇ ਪਏ ਮੇਰੇ ਕੋਲ। ਇਹਨਾਂ ਨੇ ਬੱਗ ਬਣਾਏ ਹੋਏ ਨੇ, ਜਦੋਂ ਮੇਰਾ ਨਾਂ ਸੁਣਦੇ ਹੀ ਇੱਕ ਵਾਰ ਕਹਿੰਦੇ ਤੈਨੂੰ ਕਾਲ ਕਰਨ, ਕਦੀ ਨਹੀਂ ਕਰਦੇ।
ਕਿੱਟੂ ਭਾਜੀ ਨੇ ਵੀ ਇਦਾਂ ਹੀ ਕੀਤਾ ਸੀ, ਉਦਾਂ ਦੇ ਬੱਗ ਚ ਰਲ ਗਏ। ਤੇ ਇੱਧਰ ਫਿਰ ਜਿਹੜਾ ਇਹ ਚੰਨ ਹੈ ਤੇ ਇਹ ਮੇਰੇ ਤੋਂ ਗਾਣੇ ਲਿਖਾ ਲੈਣੇ ਤੇ ਐਂ ਕਹਿੰਦੇ, ਜਦੋਂ ਮੈਂ ਇਹਨਾਂ ਨਾਲ ਬਹਿਸ ਕੀਤੀ ਤੇ ਇਹਨਾਂ ਕੀ ਕੀਤਾ ਤੇ ਮੈਨੂੰ, ਲੈ ਭਾਜੀ ਤੁਸੀਂ ਨਿੱਕੇ ਮੋਟੇ ਕੰਮਾਂ ਲਈ ਤੁਸੀਂ ਬੜੇ ਬੜੇ ਕੰਮ ਕਰਨੇ ਛੱਡੋ। ਮੈਂ ਫੁਕਰੀ ਚ ਆ ਗਿਆ, ਫਿਰ ਮੈਂ ਚੱਲ ਕੋਈ ਨਹੀਂ, ਹਨਾ। ਇਹ ਇਦਾਂ ਹੀ ਯੂਜ਼ ਕਰਦੇ। ਤੇ ਚੰਨ ਕਿੱਦਾਂ ਕਿੱਦਾਂ ਉੱਥੋਂ ਆਇਆ ਸੀ, ਦੇਖੋ ਪਰਸਨਲ ਲਾਈਫ ਨਹੀਂ ਮੈਂ ਉਹਦੀ ਦੱਸ ਰਿਹਾ, ਹਨਾ। ਹੁਣ ਉਹ ਫਿਰ ਉੱਥੇ ਚਲਾ ਗਿਆ। ਤੇ ਉਸ ਤੋਂ ਅੱਗੇ ਆ ਜਾਈਏ ਜੀ ਜਸਕੀਰਤ। ਜਸਕੀਰਤ ਨੇ ਮੈਨੂੰ ਕਿਹਾ ਵੀ ਤੂੰ, ਮੈਂ ਤੇਰਾ, ਉਹਦੀ ਮੈਂ ਫੋਟੋ ਲਾਉਣਾ, ਉਹਨੂੰ ਜਾਣਦੇ ਘੱਟ ਲੋਕ ਹੈ, ਹਨਾ। ਤੇ ਮੈਨੂੰ ਕਹਿੰਦਾ ਤੇਰਾ ਮੈਂ ਮਿਊਜ਼ਿਕ ਕਰ ਦੂੰਗਾ, ਤੇ ਮੇਰੇ ਤੋਂ ਪੈਸੇ ਲੈ ਲਏ। ਮੈਂ 4.5, 5 ਲੱਖ ਦੀ ਵੀਡੀਓ, 5 ਲੱਖ ਦੀ, 5-7 ਲੱਖ ਦੀ ਵੀਡੀਓ ਬਣਾਈ ਹੈ, ਜਿਹਦੇ ਵਿੱਚ ਬੜੀ ਕਾਸਟ ਹੈ, ਵੀਡੀਓ ਨਾਲ ਚੱਲਦੀ ਦੇਖ ਸਕਦੇ ਹੋ ਤੁਸੀਂ। ਤੇ ਵੱਡੀ ਕਾਸਟ ਲੈ ਕੇ ਮੈਂ ਉਹ ਗਾਣਾ ਕੀਤਾ ਤੇ ਮੈਂ ਅਲੱਗ ਤਰ੍ਹਾਂ ਨਾਲ ਕਰਨਾ ਸੀ, ਮਿਊਜ਼ਿਕ ਬਾਅਦ ਚ ਕਰਨਾ ਸੀ ਮੈਂ ਉਸ ਦੇ ਹਿਸਾਬ ਨਾਲ। ਤੇ ਮੈਨੂੰ 4 ਸਾਲ ਕਿ 3 ਸਾਲ ਘੁਮਾਉਂਦਾ ਰਿਹਾ ਬੰਦਾ, ਪੈਸੇ ਲੈ ਕੇ ਕੰਮ ਨਹੀਂ ਕੀਤਾ, ਹੁਣ ਮੁੱਕਰ ਗਿਆ। ਜਾਣੀ ਉਹਨੂੰ ਕੁਮਾਰ ਦਾ ਮੈਂ ਨੰਬਰ ਦਿੱਤਾ, ਬਾਲੀਵੁੱਡ 'ਚ ਆਉਣ ਤੋਂ ਬਾਅਦ ਉਹਨਾਂ ਦੇ ਬੱਗ 'ਚ ਰਲ ਗਿਆ ਤੇ ਮੈਨੂੰ ਉੱਲੂ ਬਣਾਈ। ਮਤਲਬ ਇਦਾਂ ਕਰਦੇ ਆ ਇਹ ਲੋਕ, ਜਿਹੜਾ ਇਹਨਾਂ ਨਾਲ ਚੰਗਾ ਕਰਦਾ ਉਹਦੇ ਨਾਲ ਇਹ ਮਾੜਾ ਕਰਦੇ ਆ। ਜਦੋਂ ਜਸਕੀਰਤ ਕੁਛ ਨਹੀਂ ਸੀ ਤੇ ਮੈਨੂੰ ਉਦੋਂ ਸਾਰੇ ਹੀ, ਦੋ ਜਣੇ ਤਾਂ ਚ ਗੁਰਸਿੱਖ ਹੈ। ਤੇ ਹੈ ਕਿੱਦਾਂ ਵੀ ਜੱਗੀ ਸਿੰਘ ਦੇ ਘਰੇ ਇੱਕ ਗਦਰ ਮੁੰਡਾ ਰਹਿੰਦਾ ਸੀ, ਜਿਹੜਾ ਕਿ ਮੈਨੂੰ ਰਫਤਾਰ ਫਿਲਮ ਦੇ ਸੈੱਟ ਤੇ ਮਿਲਿਆ। ਅੱਜ ਉਹ ਬੜਾ ਡਾਇਰੈਕਟਰ ਬਣ ਗਿਆ ਹੋਵੇ ਜਾਂ ਬਣ ਜਾਣਾ ਆ। ਤੇ ਜੱਗੀ ਸਿੰਘ ਦੇ ਘਰ ਰਹਿੰਦਾ ਤੇ ਜੱਗੀ ਸਿੰਘ ਤੋਂ ਖਾਂਦਾ ਪੀਂਦਾ, ਉਹਨੇ ਕਿਰਾਇਆ ਵੀ ਨਹੀਂ ਸ਼ਾਇਦ ਉਹ ਤੋਂ ਲਿਆ। ਤੇ ਉਹਦੇ ਘਰੇ ਹੰਸਰਾਜ ਦਾ ਬੇਟਾ ਜਾਂ ਕੋਈ ਮਿਊਜ਼ਿਕ ਕਰਾਉਣ ਲਈ ਆਉਂਦਾ ਤੇ ਥੱਲੇ ਉੱਤਰ ਕੇ ਉਹਨੂੰ ਕਹਿੰਦਾ, ਇਹ ਤੋਂ ਕਾਹਨੂੰ ਕਰਾਉਣਾ ਆ, ਮੈਂ ਤੈਨੂੰ ਬੰਦਾ ਦਿੰਦਾ। ਮੈਨੂੰ ਇਹ ਗੱਲ ਯਾਦ ਹੈ ਅੱਜ ਵੀ। ਇਹ ਇਦਾਂ ਦੇ ਲੋਕ ਹੈ, ਜਿਹਦੇ ਨਾਲ ਰਹਿੰਦੇ ਆ ਉਹਦੇ ਨਾਲ ਦਗਾ ਕਰਦੇ। ਜਿਹੜਾ ਇਹ ਮਿਲਦੇ ਜ਼ਰੂਰ ਹੱਸ ਹੱਸ ਕੇ ਆ ਸਾਰੇ, ਪਰ ਬੜੇ ਖਤਰਨਾਕ ਨੇ ਇਹ। ਤੇ ਉਹ ਬਾਲਾ ਜੀ ਦੇ ਵਿੱਚ ਮੈਂ ਉਦੋਂ ਵੀਰੱਪਨ ਬਣ ਰਹੀ ਸੀ, ਬਾਲਾ ਜੀ ਦੇ ਵਿੱਚ ਮੈਂ ਹੀ ਕੰਮ ਦਿਲਾਇਆ ਉਹਨੂੰ। ਮੇਰੇ ਕਰਕੇ ਕਹਿੰਦਾ ਕਿ ਤੂੰ ਉੱਥੇ ਜਾ ਕੇ ਕਹਿ ਦੀਂ। ਜਦੋਂ ਬੜੇ ਬੜੇ ਸਟਾਰ ਦੇਖੇ ਰਫਤਾਰ ਤੇ ਤਾਂ ਭੁੱਚ ਗਿਆ ਸੀ ਇਹ। ਅੱਜ ਕੁਝ ਵੀ ਬਣ ਜਵੇ ਭਾਵੇਂ, ਹਨਾ, ਫੁਕਰੇ ਆ ਇਹ ਬਹੁਤ ਇੱਕ ਨੰਬਰ ਦੇ, ਜਿਨ੍ਹਾਂ ਤੋਂ ਖਾਂਦੇ ਪੀਂਦੇ ਉਹਨਾਂ ਨੂੰ ਹੀ ਦਗੇ ਦਿੰਦੇ ਆ। ਤੇ ਇਹ ਜਦੋਂ ਮੈਨੂੰ ਉੱਥੇ ਜਾ ਕੇ ਕਹਿਣਾ ਪਿਆ ਬਾਲਾ ਜੀ 'ਚ, ਏਕਤਾ ਕਪੂਰ ਦੇ ਪ੍ਰੋਡਕਸ਼ਨ ਹਾਊਸ 'ਚ, ਬਹੁਤ ਵੱਡਾ ਪ੍ਰੋਡਕਸ਼ਨ ਹਾਊਸ ਸੀ ਉਦੋਂ, ਕਿ ਇਹ ਬੰਦਾ ਮੈਨੂੰ ਲੱਭ ਕੇ ਲਿਆਇਆ ਵੀਰੱਪਨ ਲਈ। ਮੈਂ ਫਿਰ ਉੱਥੇ ਫਾਈਨਲ ਹੋ ਰਿਹਾ ਸੀ, ਮੈਂ ਬਹੁਤ ਦਿਨ ਮਿਹਨਤ ਕੀਤੀ ਤੇ ਉੱਥੇ ਜਾਂਦਾ ਰਿਹਾ। ਤੇ ਮੈਂ ਫਾਈਨਲ ਕਰਾਇਆ ਤਾਂ ਮੈਨੂੰ ਰਾਤ ਨੂੰ ਤੁਸੀਂ ਤੋਂ ਤੂੰ ਤੜਕ ਤੇ, ਤੈਨੂੰ ਮੈਂ ਕਿਹਾ ਸੀ 12 ਵਜੇ ਤੋਂ ਬਾਅਦ ਆਈਂ, ਤੂੰ ਪਹਿਲਾਂ ਕਿਉਂ ਆਇਆ? ਮੈਂ ਕਿਹਾ ਸਾਲਿਆ ਔਕਾਤ 'ਚ ਰਹਿ, ਚੱਕ ਕੇ ਉੱਪਰੋਂ ਥੱਲੇ ਸੁੱਟ ਦੂੰ, ਇਦਾਂ ਦਾ ਹੀ ਆ ਮੈਂ ਜੀ। ਕੋਈ ਮੇਰੇ ਬਾਰੇ ਕੀ ਕਹੂਗਾ ਮੈਂ ਦੱਸਦਾ ਤੁਹਾਨੂੰ। ਮੈਂ ਕਿਹਾ ਸੁੱਟ ਦੂੰ, ਹਨਾ। ਇਹ ਮੈਂ ਸੂਤ ਇਦਾਂ ਕਰਦਾ। ਫਿਰ 2 ਮਹੀਨੇ ਪ੍ਰਸ਼ਾਂਤ ਪਾਂਡੇ, ਉਹ ਤੋਂ ਡਾਇਰੈਕਟ ਹੋਣੀ ਸੀ, ਘੁਮਾਉਂਦਾ ਰਿਹਾ ਇਦਾਂ ਹੀ। ਏਕਤਾ ਨੇ ਫਿਰ ਗੁੱਸੇ 'ਚ ਬੰਦ ਕਰਤੀ ਉਹ ਫਿਲਮ। ਇਹਨਾਂ ਨੂੰ ਵੀ ਨਾਲ ਹੀ ਕਿਹਾ ਵੀ ਬਸ ਖਾਣ ਪੀਣ ਵਾਲੇ ਹੀ ਸੀ। ਤੇ ਅੱਜ ਇਹ ਬੜੇ ਬੜੇ ਡਾਇਰੈਕਟਰ ਬਣਦੇ ਆ, ਪਰ ਇਹ ਤਾਂ ਬੱਗ ਬਣਾਈ ਫਿਰਦੇ ਨੇ, ਭੀੜ ਵਾਲੇ ਬੰਦੇ ਨੇ। ਇਹਨਾਂ ਨੂੰ ਕੋਈ ਤੁਸੀਂ ਐ ਨਾ ਇਹ ਸਮਝੋ ਕਿ ਤੁਹਾਡੇ, ਜੇ ਤੁਸੀਂ ਇਹਨਾਂ ਨਾਲ ਭਲਾ ਕਦੀ ਨਾ ਕਰੋ, ਇਹਨਾਂ ਦਾ ਪੱਖ 'ਚ ਨਾ ਖੜੋ। ਵੱਡੇ ਵੱਡਿਆਂ ਨੇ ਧੋਖੇ ਦਿੱਤੇ ਆ। ਅੱਜ ਮੈਨੂੰ ਫੋਨ ਕਰਕੇ ਜੱਗੀ ਸਿੰਘ ਵੀ ਕਹਿ ਰਿਹਾ ਵੀ ਮੇਰੇ ਲਈ ਤੂੰ ਐ ਨਾ ਬੋਲ। ਜਾਣੀ ਮੈਂ ਤਾਂ ਬਣਾਈ ਆ ਵੀਡੀਓ, ਮੈਂ ਕੋਈ ਇਹਦਾ ਬੁਰਾ ਨਹੀਂ ਕਰਨਾ ਕਿਉਂਕਿ ਮੇਰਾ ਦੋਸਤ ਰਿਹਾ, ਹਨਾ। ਇੱਕ ਬੜਾ ਸਟਾਰ ਜਦੋਂ ਇਲੈਕਸ਼ਨ 'ਚ ਖੜਾ ਸੈਂਟਾ ਦੇ, ਮੇਰੇ ਨਾਲ ਲੜਿਆ ਹੋਇਆ ਸੀ, ਸਿਰਫ ਉਹਨੂੰ ਹੱਥ ਮਿਲਾਇਆ, ਉਹਨੇ ਮੈਨੂੰ ਕਿਹਾ ਵੀ ਨਹੀਂ ਵੋਟਾਂ ਪਾ ਦੇ ਮੈਨੂੰ, ਮੈਂ ਫੋਟੋ ਲਾ ਰਿਹਾ, ਪਰ ਉਹਨੂੰ ਮੈਂ ਵੋਟ ਪਾਈ, ਜਿੰਨੇ ਮੇਰੇ ਬੰਦਿਆਂ ਨੇ ਪਾਈ, ਮੈਂ ਫੋਟੋ ਖਿੱਚ ਕੇ ਉਹਨੂੰ ਭੇਜੀਆਂ ਵੀ ਆਹ ਦੇਖ ਤੈਨੂੰ ਵੋਟ ਪਾਈ ਆ। ਫਿਰ ਉਹ ਸੌਰੀ ਮੰਗੀ, ਮੈਨੂੰ ਆ ਕੇ ਬੀਚ ਤੇ ਮਿਲਿਆ ਔਰ ਮੈਨੂੰ ਪਿਆਰ ਨਾਲ। ਫਿਰ ਉਸ ਤੋਂ ਬਾਅਦ ਸਾਡਾ ਬਹੁਤ ਅੱਛਾ ਰਿਲੇਸ਼ਨ ਹੈ ਹੁਣ, ਹਨਾ। ਤੇ ਪਤਾ ਨਹੀਂ ਉਹਦੇ ਮਨ 'ਚ ਕੀ ਹੋਊਗਾ, ਪਰ ਇੰਡਸਟਰੀ ਜਿਹੜੇ ਹੱਸ ਹੱਸ ਮਿਲਦੇ ਨਾ, ਬਹੁਤ ਇੰਨਾ ਲੱਗਦਾ ਤੁਹਾਨੂੰ ਤੁਹਾਡੀ ਇੱਜ਼ਤ ਬਹੁਤ ਕਰਦੇ ਆ, ਉਹੀ ਤੁਹਾਨੂੰ ਠੋਕਦੇ ਆ। ਪਰ ਮੈਂ ਡਰਦਾ ਨਹੀਂ, ਜੇ ਮੈਨੂੰ ਠੋਕਣਾ ਹੈ ਠੋਕ ਦੇਣ। ਮੈਂ ਤਾਂ ਜਲਦੀ ਜਲਦੀ ਭੋਗ ਪਾਉਣ ਵਾਲਿਆਂ ਚੋਂ ਆ। ਤੇ ਫਿਕਰ ਇਹ ਕਰੋ ਵੀ ਸਾਰੇ ਸਬੂਤ ਤੁਹਾਡੇ ਹਰਿਆਣੇ ਪਏ ਨੇ। ਤੇ ਦੀਪ ਸਿੱਧੂ ਵਾਲੀ ਵੀਡੀਓ ਆਊਗੀ ਜਲਦੀ ਹਿੰਦੀ 'ਚ, ਤੇ ਬੜੇ ਬੜੇ ਬਾਲੀਵੁੱਡ ਨੂੰ ਵੀ ਠੋਕਣਾ ਹੈ ਨਾ, ਹੱਲੇ ਬਚਿਆ ਹੋਇਆ ਹੈ। ਤੇ ਮੈਨੂੰ ਕਈ ਭਰਾ ਮੇਰੇ ਕਹਿੰਦੇ ਖੁਸ਼ ਰਿਹਾ ਕਰ, ਮੈਂ ਖੁਸ਼ ਹੀ ਹਾਂ ਵੀਰ, ਕੋਈ ਗੱਲ ਨਹੀਂ, ਤੁਹਾਡੇ ਸਹਾਰੇ ਆ, ਹੋਰ ਮੇਰਾ ਕੋਈ ਨਹੀਂ ਹੈਗਾ, ਮੈਂ ਇਕੱਲਾ ਹੀ ਇਕੱਲਾ ਆ। ਤੇ ਅੱਜ ਕੱਲ੍ਹ ਮੇਰੀ ਜ਼ਿੰਦਗੀ 'ਚ ਥੋੜ੍ਹੀਆਂ ਲਹਿਰਾਂ ਵਹਿਰਾਂ ਹੋ ਰਹੀਆਂ। ਬਾਬਾ, ਅਸੀਂ ਜਦੋਂ ਸਾਂਭਣ ਜੋਗੇ ਕੁਛ ਹੁੰਨੇ, ਰੱਬ ਉਦੋਂ ਤੁਹਾਨੂੰ ਦਿੰਦਾ। ਪਹਿਲਾਂ ਮੈਂ ਸ਼ਾਇਦ ਸਾਂਭਣ ਜੋਗਾ ਨਹੀਂ ਸੀ। ਬਹੁਤ ਸ਼ੁਕਰੀਆ ਤੁਹਾਡਾ, thank you, ਮਿਹਰਬਾਨੀ, ਖੁਸ਼ ਰਹੋ। ਸਾਰਿਆਂ ਲਈ ਦਿਲੋਂ ਦੁਆਵਾਂ ਆ, ਇਹਨਾਂ ਡੰਗਰਾਂ ਲਈ ਵੀ ਦਿਲੋਂ ਦੁਆਵਾਂ ਆ ਕਿ ਇਹਨਾਂ ਨੂੰ ਰੱਬ ਅਕਲ ਬਖਸ਼ੇ। ਮਿਹਰਬਾਨੀ, ਸ਼ੁਕਰੀਆ।